ਕੀ ਲੱਗਦਾ ਪਿੰਡ ਦਾ ਮਾਹੌਲ, ਵੋਟਾਂ ਦਾ ਦਿਨ ਨੇੜੇ ਆ ਗਏ, 20 ਤਰੀਕ ਨੇੜੇ ਆ ਗਈ?
ਬਿਲਕੁਲ ਸਹੀ ਹੈ ਜੀ, ਮੈਨੂੰ ਵੋਟਾਂ ਦਾ ਮਾਹੌਲ।
ਕਿਹੜੀ ਪਾਰਟੀ ਨੂੰ ਇਸ ਪਿੰਡ ਚੋਂ ਵੱਧ ਵੋਟ ਪੈਂਦੀ ਹੈ?
ਇਸ ਨੂੰ ਪਾਉਣਗੇ ਜੀ।
ਕਿਹਨੂੰ? ਸਿਮਰਜੀਤ ਮਾਨ ਨੂੰ?
ਹਾਂ ਜੀ।
ਜਿਹੜਾ ਗੋਬਿੰਦ ਸਿੰਘ ਸੰਧੂ ਆ, ਉਹਨੂੰ ਪਾਉਣਗੇ?
ਹਾਂ ਜੀ, ਹਾਂ ਜੀ।
ਕੀ ਲੱਗਦਾ ਇਸ ਕੀ ਦਾ ਮਾਹੌਲ ਕਿੱਧਰ ਆ?
ਮਾਹੌਲ ਦੀ ਇਹ ਕਿ ਨਹੀਂ ਜ਼ੋਰ ਹੈਗਾ ਪੂਰਾ।
ਗੋਬਿੰਦ ਕਨੀ?
ਹਾਂ ਜੀ। ਇਹ ਵਧੀਆ, ਪਹਿਲਾਂ ਇਹਦਾ ਨਾਨਾ ਵੀ ਵਧੀਆ ਕੰਮ ਕਰਦਾ ਸੀਗਾ।
ਹਾਂਜੀ।
ਹਾਂ, ਡੀਏਵੀ ਵੀ ਬਹੁਤ ਔਖੇ ਜੀ, ਕਿਤੇ ਕਿਤੋਂ ਵੜ ਚੱਕ, ਕਿਤੇ ਕਿਤੋਂ ਚੱਕ, ਬਹੁਤ ਜ਼ਿਆਦਾ ਔਖੇ ਹੈਗੇ।
ਜੀਰੀ ਹਜੇ ਵੀ ਖੜੀ ਆ?
ਖੜੀ ਆ, ਹਾਂ।
ਅੱਗੇ ਅਸੀਂ ਅਕਾਲੀ ਦਲ ਨੂੰ ਵੋਟ ਪਾਉਣਾ ਵੀਰੇ ਆਪਾਂ।
ਇਸ ਵਾਰ ਅਕਾਲੀ ਦਲ ਦਾ ਕੋਈ ਬੰਦਾ ਨਹੀਂ?
ਗੁਰਸਿੱਖ ਬੰਦੇ ਨੂੰ ਅਸੀਂ ਵੋਟ ਪਾਵਾਂਗੇ, ਗੁਰਸਿੱਖ ਕੋਈ ਵੀ ਹੋਵੇ। ਐਤਕੀ ਅਸੀਂ ਸਿਮਰਜੀਤ ਸਿੰਘ ਮਾਨ ਨੂੰ ਪਹਿਲਾਂ ਵੀ ਮੈਂ ਵੋਟ ਪਾਉਂਦਾ ਰਿਹਾ। ਸਾਡੀ ਜਿਹੜੀ ਜੀਰੀ ਹੈ ਸਾਰੀ ਰੋਲੀ ਹੈ, ਹੁਣ ਤੱਕ ਵੀ ਮੰਡੀਆਂ 'ਚ ਪਈ ਹੈ 20-20 ਦਿਨਾਂ ਦੀ।
ਕਈ ਕਹਿੰਦੇ ਬਹੁਤ ਪੈ ਗਿਆ।
ਮਹੀਨਾ ਮਹੀਨਾ ਵੀ ਪਈ ਹੈ, ਜਿਹੜੀ ਵੱਢਣ ਵਾਲੀ ਪਈ ਹੈ ਉਹ ਤਾਂ ਵੱਖਰੀ ਹੈ।
ਕੀ ਲੱਗਦਾ ਇਸ ਵਾਰ ਪਿੰਡ ਦਾ ਕਿਵੇਂ ਮਾਹੌਲ ਆ?
ਪਿੰਡ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੀ ਵੋਟ ਜ਼ਿਆਦਾ ਜਾਊ।
ਗੋਬਿੰਦ ਸਿੰਘ ਸੰਧੂ ਨੇ ਇੱਕ ਮੁਹਿੰਮ ਸ਼ੁਰੂ ਕਰੀ ਆ, ਆਪਣਾ ਮੂਲ ਪਛਾਣ, ਵੀ ਬੱਚਿਆਂ ਨੂੰ ਸੰਥਿਆ ਕਰਾਇਆ ਕਰਾਂਗੇ, ਜੋ ਗੁਰਬਾਣੀ ਪੜ੍ਹ ਕੇ ਬੱਚੇ ਕਹਿੰਦੇ ਆਪੀ ਨਸ਼ਾ ਹਟ ਜਾਣਗੇ।
ਸਾਰਿਆਂ ਨੂੰ ਵੱਡਾ ਪੁੰਨ ਇਹੀ ਹੈ, ਵੋਟਾਂ ਭਾਵੇਂ ਵੱਧ ਪੈਣ ਭਾਵੇਂ ਘੱਟ ਪੈਣ, ਆਪਣਾ ਮੂਲ ਪਛਾਣ ਵਾਲੀ ਮੁਹਿੰਮ ਸਾਰਿਆਂ ਨਾਲੋਂ ਚੰਗੀ ਹੈ। ਇਹਦੇ ਅਸੀਂ ਬਹੁਤ ਧੰਨਵਾਦੀ ਹਾਂ ਗੋਬਿੰਦ ਸਿੰਘ ਸੰਧੂ ਦੇ, ਜਿਹੜੇ ਇਹਨਾਂ ਨੇ ਇਹ ਮੁਹਿੰਮ ਚਲਾਈ।
ਜਮਾ ਪੂਰੀ ਠੋਕ ਕੇ ਵੋਟ ਪਾਵਾਂਗੇ, ਠੋਕ ਕੇ ਪਵਾਵਾਂਗੇ ਵੀ।
ਪਹਿਲਾਂ ਨਾਲੋਂ ਸੌਖਾ ਹੋਇਆ ਕੰਮ ਇਸ ਸਰਕਾਰ 'ਚ ਕਿ ਔਖਾ ਹੋਇਆ?
ਕੰਮ ਤਾਂ ਔਖਾ ਹੀ ਹੈ ਜੀ।
ਕੀ ਲੱਗਦਾ ਇਸ ਵਾਰ ਕੌਣ ਬਾਜੀ ਮਾਰ ਸਕਦਾ?
ਬਾਜੀ ਤਾਂ ਜੀ ਹੁਣ ਮਾਨ ਸਾਹਿਬ ਹੀ ਮਾਰ ਸਕਦੇ ਨੇ, ਸਿੱਖ ਕੌਮ ਦੇ ਸੱਚੇ ਸੁੱਚੇ ਬੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਭੈਣੀ ਮਹਾਰਾਜ ਪਿੰਡ ਵਿੱਚ, ਬਰਨਾਲਾ ਹਲਕੇ ਦਾ ਇਹ ਪਿੰਡ ਆ। ਉਰੇ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ ਸਾਡੇ ਨਾਲ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਨਿਰਮਲਾ ਜੀ।
ਕੀ ਲੱਗਦਾ ਪਿੰਡ ਦਾ ਮਾਹੌਲ, ਵੋਟਾਂ ਦਾ ਦਿਨ ਨੇੜੇ ਆ ਗਏ, 20 ਤਰੀਕ ਨੇੜੇ ਆ ਗਈ?
ਬਿਲਕੁਲ ਸਹੀ ਹੈ ਜੀ, ਮੈਨੂੰ ਵੋਟਾਂ ਦਾ ਮਾਹੌਲ।
ਕਿਹੜੀ ਪਾਰਟੀ ਨੂੰ ਇਸ ਪਿੰਡ ਚੋਂ ਵੱਧ ਵੋਟ ਪੈਂਦੀ ਹੈ?
ਇਸ ਨੂੰ ਪਾਉਣਗੇ ਜੀ।
ਕਿਹਨੂੰ? ਸਿਮਰਜੀਤ ਮਾਨ ਨੂੰ?
ਹਾਂ ਜੀ।
ਜਿਹੜਾ ਗੋਬਿੰਦ ਸਿੰਘ ਸੰਧੂ ਆ, ਉਹਨੂੰ ਪਾਉਣਗੇ?
ਹਾਂ ਜੀ, ਹਾਂ ਜੀ।
ਕੀ ਨਾਮ ਆ ਬਾਪੂ ਜੀ ਤੁਹਾਡਾ?
ਜੈ ਸਿੰਘ ਜੀ।
ਕੀ ਲੱਗਦਾ ਇਸ ਕੀ ਦਾ ਮਾਹੌਲ ਕਿੱਧਰ ਆ?
ਮਾਹੌਲ ਦੀ ਇਹ ਕਿ ਨਹੀਂ ਜ਼ੋਰ ਹੈਗਾ ਪੂਰਾ।
ਗੋਬਿੰਦ ਕਨੀ?
ਹਾਂ ਜੀ।
ਕਾਹਤੋਂ ਇਹਦੇ ਕਨੀ ਜ਼ੋਰ? ਦਾ ਨਵਾਂ ਮੁੰਡਾ।
ਇਹ ਵਧੀਆ, ਪਹਿਲਾਂ ਇਹਦਾ ਨਾਨਾ ਵੀ ਵਧੀਆ ਕੰਮ ਕਰਦਾ ਸੀਗਾ।
ਹਾਂਜੀ।
ਹਾਂ।
ਹਾਂ, ਸਾਡੇ ਨਾਲ ਹਾਂ, ਇਹਦਾ ਨਾਨਾ ਵਧੀਆ ਕੰਮ ਕਰਦੇ ਤਾਂ ਕਰਕੇ ਵਧੀਆ ਲੱਗਦਾ।
ਹਾਂ ਜੀ, ਵਧੀਆ। ਪਹਿਲਾਂ ਵੀ ਦੇਖ ਜੇਲ੍ਹ ਚੋਂ ਕਢਾਇਆ ਸੀਗਾ ਉਦੋਂ।
ਹੁਣ ਤੁਹਾਡਾ ਮਨ ਬਣਿਆ ਹੋਇਆ ਵੀ
ਪਾਵਾਂਗੇ, ਹਾਂ, ਵੋਟ ਪਾਵਾਂਗੇ, ਪੱਕੀ ਪੱਕੇ ਪਾਵਾਂਗੇ।
ਐਤਕੀ ਡੀਏਪੀ ਰੇ ਜੀਰੀ ਕਿੰਨੀ ਕੁ ਔਖੀ ਵਿਕੀ?
ਬਹੁਤ ਬਹੁਤ ਮਸ਼ੀਨ ਹੋਇਆ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖੇ ਹੋਏ। ਹਾਂ, ਡੀਏਪੀ ਵੀ ਬਹੁਤ ਔਖੇ ਜੀ, ਕਿਤੇ ਕਿਤੋਂ ਵੜ ਚੱਕ, ਕਿਤੇ ਕਿਤੋਂ ਚੱਕ, ਬਹੁਤ ਜ਼ਿਆਦਾ ਔਖੇ ਹੋਏਗੇ।
ਜੀਰੀ ਹਜੇ ਵੀ ਖੜੀ ਆ ਬਾਹਰ ਚ?
ਖੜੀ ਆ, ਹਾਂ।
ਸਰਕਾਰ ਤਾਂ ਕਹਿੰਦੀ ਅਸੀਂ ਨਾਲ ਦੀ ਨਾਲ ਚੈੱਕ ਦੇ ਦਿਆ ਕਰਾਂਗੇ ਉਹਦੀ।
ਨਾ,
ਤੇ ਗਾਜ ਕਿਹੜਾ ਚੱਕ?
6-6 ਕਿੱਲੇ ਖੜਦੇ, ਅੱਠ ਅੱਠ।
ਅੱਛਾ, ਬਹੁਤ ਔਖੇ ਹੋ ਜਾਣਗੇ।
ਹਾਂ ਹਾਂ, ਪੂਰਾ।
ਬਾਬੂ, ਕੀ ਨਾਮ ਬਾਈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਅੱਗੇ ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੇ ਹੋ?
ਅੱਗੇ ਅਸੀਂ ਅਕਾਲੀ ਦਲ ਨੂੰ ਵੋਟ ਪਾਉਣਾ ਵੀਰੇ। ਆਪਾਂ ਤੈਨੂੰ ਗੁਰਸਿੱਖ ਬੰਦੇ ਨੂੰ ਅਸੀਂ ਵੋਟ ਪਾਵਾਂਗੇ, ਗੁਰਸਿੱਖ ਕੋਈ ਵੀ ਹੋਵੇ, ਚਾਹੇ ਉਹ ਕਾਂਗਰਸ ਦਾ ਕਿਉਂ ਨਾ ਹੋਵੇ, ਕਿਸੇ ਦਾ ਵੀ ਹੋਵੇ, ਗੁਰਸਿੱਖ ਬੰਦੇ ਨੂੰ ਵੋਟ ਪਾਵਾਂਗੇ।
ਇਸ ਵਾਰ ਅਕਾਲੀ ਦਲ ਦਾ ਕੋਈ ਬੰਦਾ ਨਹੀਂ?
ਸਾਡੇ ਘਰ 'ਚ ਇਹੀ ਪਹਿਲਾਂ ਤੋਂ ਚੱਲੀ ਆਉਂਦੀ ਹੈ। ਐਤਕੀ ਅਸੀਂ ਸਿਮਰਜੀਤ ਸਿੰਘ ਮਾਨ ਨੂੰ ਪਹਿਲਾਂ ਵੀ ਮੈਂ ਵੋਟ ਪਾਉਂਦਾ ਰਿਹਾ, ਮੇਰਾ ਪਿਤਾ ਜੀ, ਮੇਰਾ ਭਾਈ, ਉਹ ਅਕਾਲੀ ਦਲ ਨੂੰ ਵੋਟ ਪਾਉਂਦੇ ਰਹੇ ਨੇ। ਤੇ ਮੈਂ ਕਈ ਵਾਰੀ ਮੇਰਾ ਕਲੇਸ਼ ਵੀ ਹੋ ਜਾਂਦਾ ਸੀ ਵੀ ਤੂੰ ਸਿਮਰਜੀਤ ਮਾਨ ਨੂੰ ਕਿਉਂ ਵੋਟ ਪਾਉਣਾ, ਅਕਾਲੀ ਦਲ ਨੂੰ ਪਾ। ਸਾਡਾ ਕਲੇਸ਼ ਵੀ ਕਈ ਵਾਰੀ ਹੋ ਜਾਂਦਾ ਸੀ, ਪਰ ਕਲੇਸ਼ ਦੇ ਤੌਰ ਤੇ ਵੀ ਮੈਂ ਵੋਟ ਫਿਰ ਵੀ ਮਾਨ ਨੂੰ ਸਾਹਿਬ ਨੂੰ ਪਾਉਂਦਾ ਸੀ। ਐਤਕੀ ਮੇਰੀ ਸਾਰੀ ਵੋਟ ਮੇਰੇ ਪਿਓ ਦੀ, ਮੇਰੇ ਭਾਈਆਂ ਦੀ, ਮੇਰੇ ਆਪਦਾ ਭਾਈਚਾਰੇ ਦੀ, ਸਾਰੇ ਦੀ ਵੋਟ ਮਾਨ ਸਾਹਿਬ ਨੂੰ ਹੀ ਪਊਗੀ, ਮਾਨ ਸਾਹਿਬ ਦੇ ਨਾਂ ਤੇ ਪਊਗੀ। ਮੈਂ ਇਹ ਨਹੀਂ ਕਹਿੰਦਾ ਵੀ ਆਹ ਮੁੰਡੇ ਨੂੰ ਪਊਗੀ, ਬਾਲਟੀ ਵਾਲੇ ਨੂੰ, ਸਮਝ ਗੱਲ। ਉਹਦੇ ਤੇ ਸਾਡਾ ਅਕਾਲੀ ਦਲ ਤੇ ਗੁਰਸਿੱਖ ਬੰਦਾਂ ਤੇ ਵਿਸ਼ਵਾਸ ਹੈ, ਇਸੇ ਤੇ ਹੀ ਅਸੀਂ ਵੋਟ ਪਾਵਾਂਗੇ। ਤੇ ਇੱਕ ਗੱਲ ਹੋਰ ਹੈ, ਸਾਡੀ ਜਿਹੜੀ ਜੀਰੀ ਹੈ ਸਾਰੀ ਰੋਲੀ ਹੈ, ਹੁਣ ਤੱਕ ਵੀ ਮੰਡੀਆਂ 'ਚ ਪਈ ਹੈ 20-20 ਦਿਨਾਂ ਦੀ,
ਘਾਟਾ ਹੀ ਕਹਿੰਦੇ ਬਹੁਤ ਪੈ ਗਿਆ।
ਮਹੀਨਾ ਮਹੀਨਾ ਵੀ ਪਈ ਹੈ। ਜਿਹੜੀ ਵੱਢਣ ਵਾਲੀ ਪਈ ਹੈ ਉਹ ਤਾਂ ਵੱਖਰੀ ਹੈ, ਜਿਹੜੀ ਮਹੀਨਾ ਮਹੀਨਾ ਵੀ ਜੀਰੀ ਸਾਡੀ ਹਜੇ ਪਈ ਹੈਗੀ ਉਹਦੇ ਵਿੱਚ ਮੰਡੀ ਤੇ, ਉਹਦਾ ਕੋਈ ਹੱਲ ਹੋਣਾ ਚਾਹੀਦਾ। ਤੁਸੀਂ ਕਰੋ ਜਾਂ ਕੋਈ ਪਾਰਟੀ ਕੁਛ ਵੀ ਕਰੇ ਵੀ ਉਹਦੇ ਅਸੀਂ ਰਣੀ ਹੋਵਾਂਗੇ। ਜੇ ਕੋਈ ਕੰਮ ਕਰੂਗਾ ਵੀਰੇ, ਕੰਮ ਕਰੂਗਾ ਰਣੀ ਹੋ।
ਇਹ ਕਹਿੰਦੇ ਨੇ ਵੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨਾਲ ਦੀ ਨਾਲ ਚੈੱਕ ਦੇ ਦਿਆ ਕਰਾਂਗੇ, ਨਾਲ ਦੀ ਨਾਲ ਬੋਰੀਆਂ 'ਚ ਪਾ ਦਾਂ।
ਨਾ ਤਾਂ ਰਹਿਣ, ਨਾ ਤਾਂ ਚੈੱਕ ਦਿੱਤਾ ਹੈ, ਨਾ ਸਾਡੀ ਜੀਰੀ ਤੋਲੀ ਹੈ। ਉਹ ਤਾਂ 25-30 ਕਹਿ ਦਿੰਦੇ ਨੇ, ਉਹ ਬਾਊਚਰ ਆਉਂਦਾ ਫਲਾਣਾ, 14 ਆਉਂਦਾ, 15 ਆਉਂਦਾ, 25 ਆਉਂਦਾ, ਉਹਦੇ ਤੇ ਤਾਂ ਸਾਡਾ ਵਿਸ਼ਵਾਸ ਹੀ ਨਹੀਂ ਰਿਹਾ। ਇੱਕ ਤਾਂ ਹੋਰ ਗੱਲ ਹੈ, ਅੱਜ ਪਾਰਟੀ ਦਾ ਬੰਦਾ ਅੱਜ ਉੱਠਦਾ ਕੋਈ, ਚਾਹੇ ਆਹ ਲਾ ਲਾ ਕੇਵਲ ਢਿੱਲੋਂ ਲਾ ਲਾ, ਚਾਹੇ ਰਾਜਾ ਲਾ ਲਾ, ਕਿ ਆਪਣਾ ਕੈਪਟਨ ਸਾਹਿਬ ਲਾ ਲਾ, ਅਸੀਂ ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾਈ ਖੜ੍ਹੇ ਹਾਂ। ਉਹ ਤੜਕੇ ਨੂੰ ਬਦਲ ਕੇ ਭਰ ਜਾਂਦੇ ਨੇ। ਉਹ ਜਿਹਾ ਬੰਦਾ ਤਾਂ ਅਸੀਂ ਕੀ ਕਰਾਉਣਾ, ਉਹ ਜਿਹੇ ਬੰਦੇ ਨਾਲ ਅਸੀਂ ਵੋਟ ਪਾਈਏ? ਅਸੀਂ ਤਾਂ ਉਹ ਥਾਵੇਂ ਖੜਾਂਗੇ ਜਿਹੜਾ ਬੰਦਾ ਇੱਕ ਥਾਂ ਇੱਕ ਸਟੈਂਡ 'ਤੇ ਖੜ੍ਹਾ, ਉਸ ਥਾਂ 'ਤੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਗੁਲਜ਼ਾਰਾ ਸਿੰਘ ਹੈ ਜੀ।
ਕੀ ਲੱਗਦਾ ਇਸ ਵਾਰ ਪਿੰਡ ਦਾ ਕਿਵੇਂ ਮਾਹੌਲ ਆ?
ਪਿੰਡ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੀ ਵੋਟ ਜ਼ਿਆਦਾ ਜਾਊ।
ਅੱਛਾ,
ਹਾਂ, ਕਿਉਂਕਿ ਸਰਕਾਰ ਨੇ ਲੋਕ ਬਹੁਤ ਖੱਜਲ ਖੁਆਰ ਕਰੇ ਨੇ, ਜੀਰੀ ਨਹੀਂ ਵਿਕੀ, 20-20 ਦਿਨ ਦੇ ਲੋਕ ਬੈਠੇ ਨੇ, ਕੋਈ ਕਿਸੇ ਦੀ ਗੱਲ ਹੀ ਨਹੀਂ ਸੁਣ ਰਿਹਾ। ਲੋਕ ਖੱਜਲ, ਨਸ਼ੇ ਵਾਲੇ ਵੱਧ ਗਏ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਐਤਕੀ ਤਾਂ ਸਾਰੀ ਵੋਟ ਸਾਹਿਬ ਇਹਨਾਂ ਨੂੰ ਗੋਬਿੰਦ ਸਿੰਘ ਸੰਧੂ ਨੂੰ ਜਾਓ।
ਗੋਬਿੰਦ ਸਿੰਘ ਸੰਧੂ ਨੇ ਇੱਕ ਮੁਹਿੰਮ ਸ਼ੁਰੂ ਕਰੀ ਆ, ਆਪਣਾ ਮੂਲ ਪਛਾਣ, ਵੀ ਬੱਚਿਆਂ ਨੂੰ ਸੰਥਿਆ ਕਰਾਇਆ ਕਰਾਂਗੇ, ਜੋ ਗੁਰਬਾਣੀ ਪੜ੍ਹ ਕੇ ਬੱਚੇ ਕਹਿੰਦੇ ਆਪੀ ਨਸ਼ਾ ਹਟ ਜਾਣਗੇ। ਵਧੀਆ ਗੱਲ ਹੈ ਇਹ।
ਉਹ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਜਿਹੜਾ ਆਪਣੀ ਨਵੀਂ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ ਇਸ ਕੰਮ ਕੰਨੀ ਲਾਉਂਦਾ, ਇਦੂ ਦਾ ਵੱਡਾ ਕੋਈ ਪੁੰਨ ਹੀ ਨਹੀਂ। ਸਾਰਿਆਂ ਨਾਲੋਂ ਵੱਡਾ ਪੁੰਨ ਇਹੀ ਹੈ, ਵੋਟਾਂ ਭਾਵੇਂ ਵੱਧ ਪੈਣ ਭਾਵੇਂ ਘੱਟ ਪੈਣ, ਆਪਣਾ ਮੂਲ ਪਛਾਣ ਵਾਲੀ ਮੁਹਿੰਮ ਸਾਰਿਆਂ ਨਾਲੋਂ ਚੰਗੀ ਹੈ। ਇਹਦੇ ਅਸੀਂ ਬਹੁਤ ਧੰਨਵਾਦੀ ਹਾਂ ਗੋਬਿੰਦ ਸਿੰਘ ਸੰਧੂ ਦੇ, ਜਿਹੜੇ ਇਹਨਾਂ ਨੇ ਇਹ ਮੁਹਿੰਮ ਚਲਾਈ।
ਬਾਈ ਜੀ, ਇਹ ਚੀਜ਼ ਨਾਲ ਫਰਕ ਪਊਗਾ ਜਿਹੜੀ?
ਪੂਰੇ ਫਰਕ,
ਕਿਉਂਕਿ ਇੱਕ ਪਾਸੇ ਤਾਂ ਨਸ਼ੇ ਵੰਡ ਰਹੇ ਨੇ, ਦੂਜੇ ਪਾਸੇ ਸਿੱਖੀ ਨਾਲ ਜੋੜ ਰਹੇ ਨੇ।
ਦੇਖੋ ਜੀ, ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿੰਦਾ ਸੀਗਾ, ਮੈਂ ਕਹਿਣ ਵੀ ਲੱਗਿਆ ਸੀ ਵੀਰ ਜੀ ਨੂੰ ਵੀ ਉਹਨਾਂ ਦੀ ਦਾੜੀ ਬੰਨੀ ਹੋਈ ਸੀਗੀ, ਵੀ ਤੁਸੀਂ ਬਾਬਾ ਦੀਪ ਸਿੰਘ ਦੇ ਪਰੋਕਾਰ ਵੀ ਦਾੜੀ ਖੋਲ ਕੇ ਰੱਖੋ। ਮੈਂ ਇਹ ਗੱਲ ਕਹਿਣ ਲੱਗਿਆ ਸੀ ਮੈਂ ਉਹਨਾਂ ਨੂੰ ਵੀ
ਤੁਹਾਡੇ ਮਨ ਦਾ ਇਹ ਪਹੁੰਚ ਜੂ ਉਹਨਾਂ ਤੱਕ ਗੱਲ, ਕਿਉਂਕਿ ਜੋ ਖਬਰਾਂ ਦੇਖਦੇ ਨੇ ਆਪੇ।
ਹਾਂ, ਮੇਰੇ ਮਨ ਦਾ ਬਲਬਲਾ ਸੀਗਾ ਵੀ ਜੇ ਇਹਦੀ ਦਾੜੀ ਖੁੱਲੀ ਹੁੰਦੀ ਵੀ ਐ ਨਹੀਂ ਪਤਾ ਵੀ ਇਹਦੀ ਮੁੰਨੀ ਹੋਈ ਦਾੜੀ ਇਹ ਰੱਖੀ ਹੋਈ ਹੈ। ਜਿਹੜੀਆਂ ਭੈਣਾਂ ਭਰਾ ਜਾਂ ਦੂਰੋਂ ਦੇਖਦੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਕਦੇ ਕੱਟੀ ਨਾ ਹੋਵੇ, ਕੱਟੀ ਤਾਂ ਹੈ ਨਹੀਂ, ਬੰਨੀ ਹੋਈ ਹੈ, ਵੀ ਮਤਲਬ ਐ ਖੁੱਲੀ ਛੱਡੀ ਹੋਵੇ ਜਿਵੇਂ ਬਾਪੂ ਜੀ ਦੀ ਛੱਡੀ ਹੋਈ ਹੈ, ਬੜਾ ਸੋਹਣਾ ਲੱਗੇ, ਬਾਬਾ ਦੀਪ ਸਿੰਘ ਦਾ ਪਰੋਪਕਾਰ ਹੋਵੇ, ਕਿੱਡੀ ਵੱਡੀ ਗੱਲ ਹੈ, ਕਿੱਡਾ ਉਹਦਾ ਸੰਸਕਾਰ, ਮੇਰੀ ਗੱਲ ਸੰਸਕਾਰ ਹੁੰਦੇ ਨੇ ਇਹ, ਉਹਦੇ 'ਚ ਉਹਨੂੰ ਕਿੰਨੀ ਵੱਡੀ ਆਵਾ ਮਿਲੂ ਵੀ ਬਾਬਾ ਦੀਪ ਸਿੰਘ ਦਾ ਐ ਦਾੜੀ ਛੱਡੀ ਹੋਈ ਹੈ, ਉਹਦੇ ਨਾਲ ਵੋਟ ਵਧੂਗੀ। ਜੇ ਤੁਸੀਂ ਕਹੋ
ਤੁਸੀਂ ਕੀ ਮੰਗ ਕਰਦੇ ਹੋ ਵੀ ਗੋਬਿੰਦ ਸਿੰਘ ਸੰਧੂ ਨੂੰ ਦਾੜੀ ਖੁੱਲੀ ਰੱਖਣੀ ਚਾਹੀਦੀ?
ਖੁੱਲੀ ਰੱਖਣੀ ਚਾਹੀਦੀ ਦਾੜੀ, ਉਹਨੂੰ ਮੰਨਣੀ ਚਾਹੀਦੀ, ਦਾੜੀ ਖੁੱਲੀ ਰੱਖਣੀ ਚਾਹੀਦੀ ਹੈ। ਉਹ ਦੀਪ ਸਿੰਘ ਬਾਬਾ ਦਾ ਪੈਰੋਕਾਰ ਹੈ, ਅਸੀਂ ਉਹਦੇ ਨਾਲ ਆ, ਨਾਲ ਉਹਦੇ ਨਾਲ ਜੁਟ ਕੇ ਜਮਾਂ ਪੂਰੀ ਠੋਕ ਕੇ ਵੋਟ ਪਾਵਾਂਗੇ, ਠੋਕ ਕੇ ਪਵਾਵਾਂਗੇ ਵੀ ਆਪਦੇ ਪਰਿਵਾਰ ਦੀ ਕੀ ਹੋਰ ਕੀ ਰਿਸ਼ਤੇਦਾਰਾਂ ਦੀ ਕੀ, ਨਾਲ ਪਵਾਵਾਂਗੇ ਵੋਟ।
ਕੇਵਲ ਸਿੰਘ ਢਿੱਲੋਂ ਦਾ ਕਹਿੰਦਾ ਮੇਰੀ ਤਾਂ ਸੀਟ ਪੱਕੀ ਆ ਬਰਨਾਲੇ ਦੀ।
ਕਿਹੜੀ
ਕੇਵਲ ਢਿੱਲੋਂ
ਕੇਵਲ ਢਿੱਲੋਂ ਦਾ ਹੁਣ ਛੱਤ ਬਾਨੀ ਤਾਂ ਉਹ ਬਦਲ ਗਿਆ, ਕਦੇ ਇੱਧਰ ਬਦਲ ਗਿਆ, ਕਦੇ ਇੱਧਰ ਬਦਲ ਗਿਆ, ਇੱਧਰ ਬਦਲ ਗਿਆ। ਅਸੀਂ ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ ਪਹਿਲਾਂ ਕਾਂਗਰਸ ਵੇਲੇ, ਹੁਣ ਜਦੋਂ ਬਦਲ ਹੀ ਗਿਆ ਬੰਦਾ ਫਿਰ ਕੀ ਕਰਾਂਗੇ? ਅਸੀਂ ਤਾਂ ਮਗਰ ਖੜੇ ਉਹਦੇ, ਉਹ ਆਪ ਹੀ ਬਦਲ ਗਿਆ, ਫਿਰ ਉਹਦੇ ਨਾਲ ਅਸੀਂ ਕੀ ਕਰਾਂਗੇ? ਵੀਰ ਮੇਰੀ ਗੱਲ
ਜਿਹੜਾ ਬਾਠ ਆ ਆਜ਼ਾਦ ਹੋਇਆ, ਕਹਿੰਦਾ ਮੈਨੂੰ ਹੱਕ ਨਹੀਂ ਮਿਲਿਆ।
ਉਹ ਹੱਕ ਹੁੱਕ ਤਾਂ ਇਹੋ ਜਿਹੇ ਹੁੰਦੇ ਨੇ, ਜਦੋਂ ਮੇਰੀ ਗੱਲ ਸੁਣ ਲੈ, ਜਦੋਂ ਬੰਦਾ ਨਵੇਂ ਉੱਠਿਆ, ਉਹ ਨਵੇਂ ਉੱਠਿਆ, ਕੱਟੂ ਦੇ ਮੁੰਡਾ, ਕੱਟੂ ਦੇ ਮੁੰਡਾ ਨਵੇਂ ਉੱਠਿਆ, ਉਹ ਨਵੇਂ ਨੂੰ ਤਾਂ ਕੁਛ ਨਾ ਕੁਛ ਕਰਨਾ ਪੈਂਦਾ ਬਾਈ, ਕਰਕੇ ਉਹ ਕੁਛ ਨਾ ਕੁਛ ਮਾੜਾ ਮੋਟੀ ਪ੍ਰਾਪਤੀ ਕਰ ਸਕਦਾ। ਨਹੀਂ ਤਾਂ ਆਪਣੀਆਂ ਪਾਰਟੀਆਂ ਤਿੰਨਾਂ ਹੈਗੀਆਂ ਨੇ, ਮਾਨ ਸਾਹਿਬ, ਕਾਂਗਰਸ ਪਾਰਟੀ ਹੈ ਤੇ ਆਹ ਝਾੜੂ ਵਾਲੇ ਵਿੱਚ ਪਿੱਛੇ ਫਸੇ ਹੋਏ ਨੇ, ਵਿੱਚ ਫਸੇ ਹੋਏ ਨੇ ਇਹ।
ਕਿਵੇਂ ਇਸ ਵਾਰ ਫਿਰ ਲੋਕ ਕੱਢਣਗੇ ਵਿੱਚੋਂ ਫਸੇ ਹੋਏ?
ਇਹਨਾਂ ਨੂੰ ਫਸਿਆ ਹੋਇਆ ਨੂੰ ਜਮਾ ਕੱਢਣਗੇ ਨਾ ਤਾਂ ਸਾਡੀ ਜੀਰੀ ਵਿਕੀ ਹੈ, ਕੋਈ ਕੰਮ ਨਹੀਂ ਹੋਇਆਗਾ ਸਾਡਾ। ਜੇ ਕੋਈ ਚਾਰ ਪੈਸੇ ਦੇ ਕੇ ਕੰਮ ਕਰਾ ਲੈਂਦਾ ਸੀ, ਚਾਰ ਪੈਸੇ ਦੇ ਕੇ ਵੀ ਨਹੀਂ ਇਹਨਾਂ ਨੇ ਕੰਮ ਹੋਣ ਦਿੱਤਾ। ਚਾਰ ਪੈਸੇ ਦੇ ਕੇ, ਤੂੰ ਮੇਰੀ ਗੱਲ ਸੁਣ, ਮੈਂ ਵੱਜ ਗਿਆ, ਮੈਂ ਤਾਂ ਸੁੱਟਣਾ ਚਾਹੂੰਗਾ ਨਾ, ਚਾਰ ਪੈਸੇ ਦੇ ਕੇ ਸੁੱਟਣਾ ਚਾਹੂੰ, ਇਹਨਾਂ ਨੇ ਬੰਦ ਕਰਤਾ। ਨਾ ਤਾਂ ਮੈਂ ਸੁੱਟ ਸਕਦਾ, ਨਾ ਇਹ ਛੁਡਾ ਸਕਦੇ ਨੇ, ਫਿਰ ਮੈਂ ਕੀ ਕਰੂੰਗਾ?
ਨਸ਼ਾ ਕਿੰਨਾ ਕਾਮ ਹੋ ਗਿਆ? ਕੇਜਰੀਵਾਲ ਕਹਿੰਦਾ ਸੀ 4 ਹਫ਼ਤੇ 'ਚ ਹਟਾ ਦੂੰਗਾ ਨਸ਼ਾ।
ਨਸ਼ਾ ਤਾਂ ਮੇਰੀ ਗੱਲ ਸੁਣ ਲੈ, ਨਸ਼ਾ ਨਹੀਂ ਹਟ ਸਕਦਾ, ਨਸ਼ਾ ਕਦੇ ਵਾਸਤੇ ਵੀ ਨਹੀਂ ਹਟ ਸਕਦਾ। ਜਿਹੜਾ ਵੀ ਬੰਦਾ ਕਹੂਗਾ ਵੀ ਅੱਜ ਮੈਂ ਨਸ਼ਾ ਬੰਦ ਕਰਦਾ, ਉਹ ਬੰਦਾ ਹਰੂਗਾ ਕਦੇ ਵਾਸਤੇ ਵੀ।
ਜਿਵੇਂ ਇਹਨੇ ਕਿਹਾ ਗੋਬਿੰਦ ਸੰਧੂ ਨੇ ਵੀ ਮੈਂ ਅੰਮ੍ਰਿਤ ਛਕਾਊਂਗਾ, ਸਿੱਖੀ ਨਾਲ ਜੋੜਾਂਗੇ ਬੱਚੇ, ਉਹ ਆਪੇ ਹੀ ਬੰਦੇ ਘਟ ਜਾਣਗੇ।
ਨਹੀਂ, ਉਹ 'ਚ ਨਹੀਂ ਘਟਦੇ, ਕਿਉਂ ਗੁਰਸਿੱਖੀ ਦੇ ਨਾਲ ਬੰਦੇ ਜੁੜੇ ਹੋਏ ਨੇ। ਆ ਸਾਡਾ ਪਰਿਵਾਰ ਬੈਠਾ ਸਾਰਾ, ਸਾਰੇ ਦਾ ਸਾਰਾ ਗੁਰਦੁਆਰੇ ਜਾਂਦਾ, ਅਸੀਂ ਗੁਰਦੁਆਰੇ ਜਾਂਦੇ ਹਾਂ, ਸਾਰੇ ਆ ਜਾਂਦੇ ਨੇ। ਆ ਇਹ ਸਿੱਖਾਂ ਦਾ ਲਾਣਾ ਵੱਜਦਾ। ਮੇਰੀ ਗੱਲ ਸੁਣ ਲੈ, ਉਹ ਇਹਦੇ ਨਾਲ ਕੁਛ ਨਹੀਂ ਘਟਦਾ। ਜਿਹੜੇ ਬੰਦੇ ਨਸ਼ੇ ਵਾਲੇ ਨੇ ਵੀ ਜਾਣੀ ਚਿੱਟਾ ਚੁੱਟਾ ਪੀਂਦੇ ਨੇ, ਜੇ ਉਹਨਾਂ ਨੂੰ ਭੁੱਕੀ ਭੱਕੀ ਜੀ ਹੋ ਜੇ ਮਾੜੀ ਮੋਟੀ, ਉਹ ਚਿੱਟੇ ਤੋਂ ਹਟ ਜਾਣ, ਚਿੱਟੇ ਨਾਲ ਮਰਦੇ ਨੇ। ਟੀਕਾ ਲਾ ਕੇ ਨਾ ਇੱਥੇ ਐ ਬਾਥਰੂਮਾਂ 'ਚ ਮਰੇ ਚੱਕ ਕੇ ਲਿਆਂਦੇ ਨੇ, ਅਸੀਂ ਆਪ ਲਿਆਂਦੇ ਨੇ ਚੱਕ ਕੇ ਬਾਥਰੂਮਾਂ ਦੇ ਵਿੱਚ। ਵੀਰੇ ਚਿੱਟਾ ਬੰਦ ਕਰ ਦਿਓ, ਜਿਹੜਾ ਆਹ ਚੀਜ਼ ਹੈ ਮਾੜੀ ਮੋਟੀ ਭੁੱਕੀ ਫੀਮ ਮਾੜੀ ਮੋਟੀ, ਚਾਹੇ ਬੀਜ ਦੀ ਕਰ ਦਿਓ, ਵਿੱਚ ਵਾ ਕੋਈ ਬੀਜ ਲੈ ਵੇਚੇ ਨਾ, ਉਹੋ ਜਿਹਾ ਕਰ ਲਓ, ਉਹੋ ਜਿਹਾ ਕੰਮ। ਮੈਂ ਸਿੱਧੀ ਗੱਲ ਕਹਿਣਾ, ਇਹ ਪਿੰਡਾਂ ਦੀ ਆਵਾਜ਼ ਹੈ, ਸਾਰੇ ਪਿੰਡਾਂ ਦੀ ਆਵਾਜ਼ ਹੈ, ਕਿਤੋਂ ਮਰਜ਼ੀ ਆਵਾਜ਼ ਸੁਣ ਲਈ, ਤੁਹਾਨੂੰ ਕੋਈ ਕਹਿੰਦਾ ਨਹੀਂ, ਕਹਿੰਦਾ ਕਿਉਂ ਨਹੀਂ?
ਅੱਗੇ ਕਹਿੰਦੇ ਫੀਮ ਖਾ ਕੇ, ਨਸ਼ਾ ਕਰਕੇ, ਭੁੱਕੀ ਖਾ ਕੇ ਲੋਕ ਕੰਮ ਕਰਦੇ ਤੇ ਚਿੱਟਾ ਖਾ ਕੇ ਤਾਂ ਕਹਿੰਦੇ ਮਰਦੇ।
ਮੇਰਾ ਦਾਦਾ ਜੀ, ਮੇਰੀ ਗੱਲ ਸੁਣ ਲੈ, ਇੰਨੀ ਸੀ ਤੋੜ ਕੇ ਦੇ ਦਿੰਦੇ ਫੀਮ, ਜੇ ਤੋੜ ਕੇ ਦੇ ਦਿੰਦੇ ਨਾ ਇੰਨੀ ਉਹ ਮੋੜ ਕੇ ਦੇ ਵਾਪਸ ਦੇ ਦਿੰਦਾ ਸੀ।
ਅੱਛਾ।
ਵੀ ਵੱਧ ਦੇਤੀ। ਮੇਰਾ ਦਾਦਾ ਫੀਮ ਖਾਂਦਾ ਸੀ। 50 ਕਿੱਲੇ ਤਾਂ ਉਹਨੇ ਵਾਹਨ ਦੇ ਬਣਾਏ ਨੇ, 50 ਕਿੱਲੇ ਸਾਡੇ ਕੋਲ ਵਾਹਨ ਦੇ ਹੈਗੇ ਨਾ, 50 ਕਿੱਲੇ ਨੇ ਬਈ, 52 ਨੇ ਸਾਡੇ ਕੋਲ, ਉਹ 2 ਕਿੱਲੇ ਸਾਡੇ ਕੋਲ ਆਪਦੇ ਤੀ, 50 ਉਹਨੇ ਮੇਰੇ ਦਾਦੇ ਨੇ ਲਿੱਤੇ ਨੇ। 52 ਕਿੱਲੇ ਵਾਹਨ ਦੇ ਸਾਡੇ ਕੋਲ ਨੇ ਹੁਣ ਸਾਡੇ।
ਨਹੀਂ ਨਾ, ਅਦਰਵਾਈਜ਼ ਲੋਕ ਕਹਿੰਦੇ ਨੇ ਵੀ ਫੀਮ ਖਾਂਦਾ ਘਰ ਉਜਾੜਤਾ ਜੀ, ਤੁਸੀਂ ਕਹਿੰਦੇ 52 ਕਿੱਲੇ ਬਣਾ ਲਏ।
ਨਾ, ਮੇਰੇ ਦਾਦੇ ਨੇ 52 ਕਿੱਲੇ ਵਾਹਨ ਦੇ, ਅੱਜ ਜਾ ਕੇ ਸਾਡੇ ਨਾਂ ਦੇਖ ਸਕਦੇ ਹੋ। ਬਾਕੀ ਦਾ ਜਿਹੜਾ ਕਿਸੇ ਨੇ ਸਾਡੇ ਪੂਰਨ ਵਰਗਾ ਨੇ, ਸਰਪੰਚ ਦਾ ਸਾਡਾ ਮੇਰਾ ਭਾਈ ਤੀ, ਉਹਨੇ ਵੀ ਬਣਾਇਆ, ਅਸੀਂ ਵੀ ਬਣਾਇਆ, ਗੇਲੇ ਹੋਰਾਂ ਨੇ ਉਹਨਾਂ ਅੱਡ ਵੀ ਬਣਾਇਆ। 52 ਕਿੱਲੇ ਮੇਰੇ ਦਾਦੇ ਦੇ ਲੈਤੇ ਹੋਏ ਨੇ।
ਹੋਰ ਵੀ ਬਾਈਆਂ ਨਾਲ ਕਰਦੇ ਆ ਗੱਲ, ਪੁੱਛ ਲੈਂਦੇ ਆ। ਬਾਈ ਜੀ, ਕੀ ਨਾਮ ਆ?
ਅਮਨਦੀਪ ਸਿੰਘ ਜੀ।
ਅਮਨਦੀਪ ਜੀ, ਕਿਵੇਂ ਲੱਗਦਾ ਪਿੰਡ ਦਾ ਮਾਹੌਲ ਕਿਵੇਂ ਆ?
ਨਹੀਂ, ਮੈਂ ਤਾਂ ਬਾਹਰਲਾ ਜੀ।
ਬਾਹਰੋਂ ਕਿਹੜੇ?
ਮੈਂ ਟਰੱਕ ਚਲਾਉਣਾ ਧੂਰੀ ਤੋਂ।
ਟਰੱਕ ਚਲਾਉਣਾ ਧੂਰੀ ਤੋਂ। ਉਰੇ ਦੇਖਦੇ ਹੋ ਤੁਸੀਂ, ਕਿਵੇਂ ਦਾ ਲੱਗਦਾ?
ਉਰੇ ਦਾ ਜੀ ਮੈਨੂੰ ਪਤਾ ਨਹੀਂ ਇੰਨਾ।
ਨਹੀਂ, ਤੁਸੀਂ ਫਿਰਦੇ ਹੋ, ਗੱਡੀਆਂ ਲਈ ਫਿਰਦੇ ਹੋ, ਪਹਿਲਾਂ ਨਾਲੋਂ ਸੌਖਾ ਹੋਇਆ ਕੰਮ ਇਸ ਸਰਕਾਰ 'ਚ ਕਿ ਔਖਾ ਹੋਇਆ?
ਕੰਮ ਤਾਂ ਔਖਾ ਹੀ ਹੈ ਜੀ, ਕੰਮ ਤਾਂ ਔਖਾ ਹੀ ਹੈ।
ਟੈਕਸ ਟੂਕਸ ਵੀ ਕਹਿੰਦੇ ਖਾਸੇ ਲੱਗ ਗਏ।
ਟੈਕਸ ਤਾਂ ਸਾਲ ਦੇ ਟੈਕਸ ਕਹਿੰਦੇ ਨੇ ਭਰੋ, ਟੈਕਸ ਅਸੀਂ 3 ਮਹੀਨਿਆਂ ਦੀ ਮਸਾਂ ਭਰਦੇ ਹਾਂ।
ਔਖਾ ਹੋ ਗਿਆ ਕੰਮ।
ਹਾਂ, ਬਹੁਤ ਚੁੜੀ ਟਾਈਟ ਆ।
ਹੋਰ ਵੀ ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ।
ਕੀ ਆ ਪਿੰਡ ਦਾ ਮਾਹੌਲ ਕਿਵੇਂ ਆ?
ਪਿੰਡ ਦਾ ਮਾਹੌਲ ਠੀਕ ਹੈ ਜੀ, ਊਂ ਜਾਣੀ ਹੁਣ ਜਿਵੇਂ ਚੱਲਦਾ ਪ੍ਰੋਗਰਾਮ ਵਧੀਆ ਚੱਲੀ ਜਾਂਦਾ ਚੱਲ। ਹਾਂਜੀ।
ਤੇ ਕੀ ਲੱਗਦਾ ਇਸ ਵਾਰ ਕੌਣ ਬਾਜੀ ਮਾਰ ਸਕਦਾ?
ਬਾਜੀ ਤਾਂ ਜੀ ਹੁਣ ਮਾਨ ਸਾਹਿਬ ਹੀ ਮਾਰ ਸਕਦੇ ਨੇ, ਸੱਚੇ ਸੁੱਚੇ ਉਹ ਨੇ, ਸਿੱਖ ਕੌਮ ਦੇ ਸੱਚੇ ਸੁੱਚੇ ਬੰਦੇ ਨੇ, ਜਿਹਨੇ ਦੇਸ਼ ਕੋ ਆਪਣੇ ਦੇਸ਼ ਕੌਮ ਦੀ ਭਗਤੀ, ਸਿੱਖੀ ਦੀ ਕੌਮ ਦੀ ਖਾਤਰ ਆਪਦਾ ਐਡਾ ਵੱਡਾ ਅਹੁਦਾ ਛੱਡਿਆ। ਇਹ ਜਾਣੀ ਇਹਨਾਂ ਦੇ ਜ਼ਰੂਰੀ ਵੋਟ ਸਾਡੇ ਨਗਰ ਵੱਲੋਂ ਵੱਧ ਪਊਗੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਚਾਹੁੰਦੇ ਜੀ, ਕਿਸਾਨ ਨੂੰ ਬਹੁਤ ਐਤਕੀ ਪਰੇਸ਼ਾਨੀ ਆਈ ਹੈ। ਜਿਹੜੀ ਇਦੋਂ ਪਹਿਲਾਂ ਅੱਗ ਲੱਗ ਰਹੀ ਤੀ, ਜਦੋਂ ਕੋਈ 12 ਵਜੇ ਲਾ ਲੈਂਦਾ, ਕੋਈ 11 ਵਜੇ ਲਾ ਲੈਂਦਾ, ਉਹ ਕੋਈ ਅੱਗ ਦਾ ਇਦੋਂ ਬਾਹਲਾ ਧੂੰਆਂ ਘੱਟ ਨਹੀਂ ਤੀ ਹੁੰਦਾ, ਵੱਧ ਨਹੀਂ ਤੀ ਹੁੰਦਾ, ਵੀ ਇਹਦੇ ਨਾਲ ਸਮਾਂ ਛੇਤੀ ਜਲ ਜਾਂਦੀ ਤੀ ਪਰਾਲੀ, ਅੱਜ ਨੂੰ ਕਣਕਾਂ ਵੇਚ ਜਾਂਦੀਆਂ।
ਜਿਹੜੇ ਬਾਹਰਲੇ ਜ਼ਿਲ੍ਹਿਆਂ ਵਾਲੇ ਨੇ ਉਹ ਕਹਿੰਦੇ ਬਰਨਾਲੇ 'ਚ ਚੋਣ ਹੋ ਰਹੀ ਆ, ਉੱਥੇ ਤਾਂ ਅੱਗ ਨੂੰ ਵੀ ਕੋਈ ਰੋਕਦਾ ਨਹੀਂ, ਡੀਏਪੀ ਵੀ ਆਮ, ਤੁਸੀਂ ਕਹਿੰਦੇ ਔਖੇ ਆ ਅਸੀਂ।
ਕੌਣ ਕਹਿੰਦਾ ਜੀ? ਇੱਥੇ ਆ 20 ਬੰਦੇ ਖੜੇ ਨੇ, ਜੇ ਕੋਈ ਕਹਦੇ ਡੀਏਪੀ ਆਮ ਹੈ, ਸਾਨੂੰ 1300 ਬੋਰੀ, 1300 ਰੁਪਏ ਵਾਲੀ ਬੋਰੀ 2000 ਰੁਪਏ ਦੇ ਵਿੱਚ ਪਈ ਹੈ।
ਬਲੈਕ 'ਚ ਮਿਲੀ ਆ।
ਬਲੈਕ ਦੇ ਵਿੱਚ ਡੀਏਪੀ ਲੈ ਕੇ ਹਰ ਕਿਸਾਨ ਨੇ ਬੀਜੇ। ਕੌਣ ਕਹਿੰਦਾ? ਆ 20 ਕਿਸਾਨ ਖੜੇ ਨੇ।
ਨਹੀਂ ਨਹੀਂ, ਅੱਗੇ ਬਈ ਇਹ ਹੁੰਦਾ ਸੀ ਵੀ ਜਿੱਥੇ ਜਿਮਣੀ ਚੋਣ ਹੁੰਦੀ ਸੀ, ਸਰਕਾਰ ਪੂਰਾ ਜ਼ੋਰ ਲਾ ਦਿੰਦੀ ਵੀ ਉੱਥੇ ਦੇ ਲੋਕਾਂ ਨੂੰ ਖੁਸ਼ ਕਰੀਏ।
ਵੀਰੇ ਦੇਖੋ, ਸਾਨੂੰ ਸਰਕਾਰ ਦਾ ਨਹੀਂ ਪਤਾ, ਅਸੀਂ ਇੱਕ ਆਪਣੇ ਆ ਕੇ ਕਿਸਾਨ ਦੇ ਪੁੱਤ, ਕਿਸਾਨ ਦੇ ਪੁੱਤ ਹੋਣ ਦੇ ਨਾਂ ਤੇ ਸਾਨੂੰ ਇੰਨਾ ਜ਼ਰੂਰ ਪਤਾ, ਨਾ ਤਾਂ ਸਾਨੂੰ ਮਿਲਿਆ ਡੀਏਪੀ, ਨਾ ਸਾਡੀ ਵਿਕੀ ਹੈ ਕੋਈ ਜੀਰੀ।
ਕਿੰਨਾ ਘਾਟਾ ਪੈ ਗਿਆ ਜੀਰੀ?
25 ਬਾਈ, ਜਿੱਥੇ ਸਾਡੀਆਂ ਜੀਰੀਆਂ 80 80 ਮਣ ਦੀਆਂ ਨਿਕਲਦੀਆਂ ਸੀ, ਉੱਥੇ ਅੱਜ ਸਾਡੀਆਂ 60 65 70 ਤੇ ਰਹਿ ਗਈਆਂ।
20 25 ਮਣ ਦਾ ਜਾਣੀ ਕਿ ਘਾਟਾ ਪੈ
ਘਾਟਾ ਵੀ ਪੈ ਗਿਆ ਹੈ। ਇਹ ਚ ਅਸੀਂ ਕੋਈ ਸਰਕਾਰ ਵਾਸਤੇ ਵੀ ਨਹੀਂ ਕਹਿ ਸਕਦੇ ਉਹ ਘੱਟ।
ਗਿਆ। ਕਸੂਰ ਕਿਹਦਾ ਫਿਰ ਤੁਸੀਂ ਮੰਨਦੇ ਹੋ?
ਤਾਂ ਹੁਣ ਜੀ ਦੇਖੋ, ਸਰਕਾਰਾਂ ਦੀ ਹੁੰਦੇ ਨੇ, ਸਰਕਾਰਾਂ ਨਹੀਂ ਘਾਟੇ ਪੂਰੇ
ਕਹਿਣੇ ਨਹੀਂ, ਸਭ ਕੁਝ ਕਸੂਰ ਸਿਖਾਉਂਗੇ।
ਹਾਂਜੀ ਹਾਂਜੀ, ਉਹ ਦੇਖਾਂਗੇ, ਚਲੋ ਉਹ ਦੇਖ, ਉਹ ਲੋਕ ਹੁਣ ਮੂਹਰੇ ਚੋਣ ਆ ਗਈ, ਜਿਵੇਂ ਲੋਕਾਂ ਨੂੰ ਫਤਵਾ ਮਿਲੂ ਉਵੇਂ ਮਿਲਣਾ ਚਾਹੀਦਾ।
ਵੋਟਾਂ 'ਚ ਸਭ। ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਿਹਦੇ ਸਿਰ ਤੇ ਸਜੂਗਾ ਤਾਜ ਤੇ ਕਿਹਨੂੰ ਖਾਣੀ ਪਊ ਮੂੰਹ ਦੀ, ਕਿਉਂਕਿ ਲੋਕ ਤੰਗ ਨੇ। ਇੱਕ ਪਾਸੇ ਜੀਰੀ ਨਹੀਂ ਵਿਕੀ, 20 25 ਮਣ ਪ੍ਰਤੀ ਏਕੜ ਕਿੱਲੇ ਦੇ ਵਿੱਚੋਂ ਘਾਟਾ ਪੈ ਗਿਆ। ਦੂਜੇ ਪਾਸੇ ਡੀਏਪੀ ਰੇ ਜਿਹੜਾ ਕਿ 1300 ਦੀ ਬੋਰੀ ਆ, 2-2000 ਨੂੰ ਬਾਈ ਕਹਿੰਦਾ ਅਸੀਂ ਖਰੀਦ ਕੇ ਲਿਆਏ ਆ 2 ਨੰਬਰ ਦੇ ਵਿੱਚ। 2 ਨੰਬਰ ਵਾਲੇ ਕਿੱਥੋਂ ਲਿਆਉਂਦੇ ਨੇ, ਇਹਨਾਂ ਤੱਕ ਕਿਉਂ ਨਹੀਂ ਪਹੁੰਚਦੀ ਸਹੀ ਰੇਟ ਤੇ, ਇਹ ਹੁਣ ਸਰਕਾਰਾਂ ਹੀ ਦੱਸ ਸਕਦੀਆਂ ਨੇ ਸਮਾਂ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਬਰਨਾਲਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।